ਬਹੁਤ ਬੁਰਾ ਹਾਲ ਤੁਹਾਨੂੰ ਦੇਖ ਹੀ ਰਿਹਾ। ਵੇਖੋ ਮੱਝਾਂ ਹੁਣ ਇਹ ਉੱਪਰ ਦੀ ਲੈ ਕੇ ਜਾਣੀਆਂ ਇਹਨਾਂ ਨੇ ਵਿਚਾਰਿਆਂ ਨੇ ਗੋਇੰਦਵਾਲ ਥਾਣੀ, ਉਧਰ ਘੜਕਾ ਪਿੰਡ ਪੈਂਦਾ ਇਹਨਾਂ ਦਾ, ਉੱਥੇ ਜਾਣਗੇ ਲੈ ਕੇ। ਕਿੱਡੀ ਮੁਸ਼ਕਲ ਦੇ ਨਾਲ ਜਿਹੜੇ ਡੰਗਰ ਵਾ ਉਹਨਾਂ ਲਿਜਾ ਰਿਹਾ। ਬਾਕੀ ਪਾਣੀ ਪਾਣੀ ਆ, ਦੇਖ ਲਓ, ਕਿਸੇ ਦਾ ਝੋਨਾ ਨਹੀਂ ਰਿਹਾ, ਕੋਈ ਪੱਠਾ ਚਾਰਾ ਨਹੀਂ ਰਿਹਾ। ਤੇ ਲੋਕ ਇੱਥੇ ਇਹਨਾਂ ਡੰਗਰਾਂ ਨੂੰ ਪਾਉਣਗੇ ਵੀ ਕੀ ਤੇ ਕੀ ਕਰਨਗੇ, ਕੀ ਖਾਣਗੇ ਇੱਥੇ? ਚਾਰ ਚੁਫੇਰਿਓਂ ਪਾਣੀ ਦੇ ਵਿੱਚ ਘਿਰੇ ਹੋਏ ਆ। ਕਿਸੇ ਨੇ ਇੱਥੇ ਆ ਕੇ ਸਾਰ ਨਹੀਂ ਲਈ। ਹਾਲਾਤ ਵੇਖੋ ਜੀ, ਪਹਿਲਾਂ ਤੋਂ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਵੀ ਅੱਗੇ ਤੁਹਾਨੂੰ ਦੱਸ ਕੇ ਗਏ ਆ ਕਿ ਪਹਿਲਾਂ ਤੋਂ ਧਰਨੇ ਲਾਉਂਦੇ ਰਹੇ ਜਾ ਕੇ ਹੈੱਡ ਤੇ, ਉਹਨਾਂ ਨੂੰ ਦੱਸਦੇ ਵੀ ਰਹੇ ਆ, ਪਾਣੀ ਜਿਹੜਾ ਨਾਲੋਂ ਨਾਲ ਰਿਲੀਜ਼ ਵਾ ਜਿਹੜਾ ਉਹ ਕਰੀ ਜਾਓ, ਪਰ ਕਿਸੇ ਨੇ ਸਾਡੀ ਕੋਈ ਇਹ ਫਰਿਆਦ ਨਹੀਂ ਸੁਣੀ। ਜਿਹੜਾ ਹੈੱਡ ਵਾ ਉਹ ਅੱਗੇ ਉੱਚਾ ਹੋਇਆ ਪਿਆ ਮਿੱਟੀ ਭਰ ਕੇ, ਪਾਣੀ ਜਿਹੜਾ ਉਹ ਨਿਕਲੂਗਾ ਕਿੱਧਰ ਦੀ? ਕੋਈ ਨਹੀਂ ਜੀ, ਦਰਿਆ ਜਿਹੜੇ ਉਹ ਤੇ ਜ਼ਮੀਨਾਂ ਨਾਲੋਂ ਉੱਚੇ ਹੋਏ ਪਏ ਆ। ਜੇ ਇੱਥੇ ਕੋਈ 10 ਟੱਪੇ ਵੀ ਟਰਾਲੀ ਦੇ ਵਿੱਚ ਰੇਤਾ ਦੇ ਪਾਉਂਦਾ ਨਾ, ਤੇ ਉਹਦੇ ਤੇ ਪਰਚਾ ਦਰਜ ਹੋ ਜਾਂਦਾ, ਉਸੇ ਵੇਲੇ ਪੁਲਿਸ ਆ ਜਾਂਦੀ ਹੈ।
ਗੱਲਾਂ ਸਹੀ ਜਥੇਦਾਰ ਨੇ ਕੀਤੀਆਂ ਜੀ। ਚੱਲ ਕੇ ਵੇਖੋ ਬੰਦੂ ਜਦੀਦ ਕਦੀਮ, ਲੱਕ ਲੱਕ ਪਾਣੀ ਆ, ਕਈ ਥਾਈਂ ਗਲ ਗਲ ਤੇ ਤਾਰੂ ਵੀ ਆ। ਤੇ ਬੜੀ ਮੁਸ਼ਕਲ ਨਾਲ ਅਸੀਂ ਮੱਝਾਂ ਉੱਥੋਂ ਲਿਆਏ ਕੱਢ ਕੇ। ਖੱਪ ਗਏ ਇੱਥੋਂ ਤੱਕ, ਕਿਸੇ ਨੇ ਕੋਈ ਸਾਰ ਨਹੀਂ। ਸਾਨੂੰ ਕੋਈ ਬੇੜੀ ਨਹੀਂ ਮਿਲੀ ਅਜੇ ਤੱਕ ਸਰਕਾਰੀ। ਨਹੀਂ ਤੇ ਕੋਈ ਦੱਸੇ ਕਿ ਕਿੱਥੇ ਆ ਬੇੜੀ ਤੇ ਕਿਹਨੂੰ ਬੇੜੀਆਂ ਦਿੰਦੇ ਆ।
ਕਿੰਨਾ ਟਾਈਮ ਹੋ ਗਿਆ ਬੰਨ੍ਹ ਟੁੱਟੇ ਨੂੰ ਜੀ?
ਇਹ ਕੱਲ੍ਹ ਦਾ ਟੁੱਟਾ ਜੀ, ਸਵੇਰ ਦਾ।
24 ਘੰਟੇ ਹੋ ਗਏ। 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਤੁਹਾਨੂੰ ਬੇੜੀ ਜਾਂ ਬੋਟ ਨਹੀਂ ਮਿਲਿਆ?
ਕੋਈ ਨਹੀਂ।
ਤੇ ਪਸ਼ੂ
ਅਜੇ ਤੱਕ ਕੋਈ ਆਖੇ, ਕੋਈ ਇਹੋ ਜਿਹੀ ਚੀਜ਼ ਨਹੀਂ, ਕੋਈ ਸਾਨੂੰ
ਕਿੱਥੋਂ ਤੋਰ ਕੇ ਲਿਆਂਦੇ ਤੁਸੀਂ ਪਸ਼ੂ?
ਇਹ ਜੀ ਬੰਦੂ ਕਦੀਮ ਚੋਂ।
ਇੱਥੋਂ 4 ਪੈ ਜਾਣਾ ਜੀ?
ਕਿੰਨੇ ਕਿਲੋਮੀਟਰ?
ਘੱਟੋ ਘੱਟ 4-5 ਕਿਲੋਮੀਟਰ।
ਹਾਂਜੀ।
ਤੁਰ ਕੇ ਲਿਆਏ ਆ। ਕੋਈ ਪ੍ਰਬੰਧ ਨਹੀਂ ਕੀਤਾ ਗਿਆ?
ਕੋਈ ਪ੍ਰਬੰਧ ਨਹੀਂ।
ਪ੍ਰਸ਼ਾਸਨ ਦੇ ਦਾਅਵੇ ਵੱਡੇ ਵੱਡੇ ਕੀਤੇ ਜਾ ਰਹੇ ਆ ਕਿ ਹਾਂ ਵੀ ਅਸੀਂ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਆ, ਹਰ ਇੱਕ ਤਰ੍ਹਾਂ ਦੇ ਸਹੂਲਤ, ਸਿਹਤ ਸਹੂਲਤਾਂ ਲਈ, ਪਸ਼ੂਆਂ ਲਈ, ਚਾਰੇ ਦਾ, ਖਾਣ ਪੀਣ ਦਾ।
ਅਜੇ ਤੱਕ ਕੋਈ ਨਹੀਂ। ਇੱਥੇ ਆਉਂਦੇ ਆ, ਇੱਥੋਂ ਵਾਪਸ। ਕੋਈ ਗਿਆ ਨਹੀਂ। ਪਿਛਲੀ ਵਾਰੀ ਫਰਿਆਦ ਕੀਤੀ ਸੀ ਵੀ ਅੱਗੇ ਵੀ ਪਿੰਡ ਵੱਸਦੇ ਆ, ਘਰ ਵਾ, ਚੱਲ ਕੇ ਘਰਾਂ 'ਚ ਵੇਖਿਆ ਜਾਵੇ, ਜਾਇਆ ਜਾਵੇ। ਆ ਸੌਦਾ ਵੰਡਿਆ ਕਹਿੰਦੇ, ਪੈਸੇ ਵੰਡੇ ਆ ਹੜ੍ਹ ਦੇ, ਕੋਈ ਉਂਗਲ ਕਰੇ, ਬਾਂਹ ਖੜ੍ਹੀ ਕਰੇ, 1 ਰੁਪਈਆ ਵੀ ਕਿਸੇ ਨੂੰ।
ਸਰ, ਹੋਰ ਵੀ ਕਹਿ ਰਹੇ ਅਸੀਂ ਵੀ ਜਿਹੜੇ ਅਸੀਂ ਬੰਨ੍ਹ ਬੰਨ੍ਹ ਰਹੇ ਆ ਨਾ, ਆਪਦੇ ਕਿਸਾਨਾਂ ਪ੍ਰਤੀ ਏਕੜ ਦੇ ਹਿਸਾਬ ਨਾਲ ਪੈਸੇ ਲਾ ਕੇ ਉਹਦੇ ਵਿੱਚ ਉੱਤੇ ਜਿਹੜੀ ਮਿੱਟੀ ਆ, ਉਹ ਇੱਥੋਂ ਲੈ ਕੇ ਹਿਸਾਬ ਲਾ ਲਓ, ਸਰਦੁੱਲਾਪੁਰ ਤੋਂ ਲੈ ਕੇ ਗੁੱਦੇ ਥੇਹ ਤੱਕ, ਥੱਲੇ ਆਹਲੀ ਤੱਕ ਆ, ਉਧਰ ਆ ਜਿਹੜਾ ਬੰਨ੍ਹ ਵਾ, ਚਾਰ ਚੁਫੇਰੇ ਆਪਦੇ ਪੈਸਿਆਂ ਦੇ ਨਾਲ ਕਿਸਾਨ ਜਿਹੜੇ ਉਹ ਪੈਸੇ ਇਕੱਠੇ ਕਰਕੇ ਮਿੱਟੀ ਪਾ ਰਹੇ, ਕਿਸੇ ਨੇ ਆ ਕੇ ਸਾਨੂੰ ਨਹੀਂ ਪੁੱਛਿਆ। ਹੁਣ ਅੱਜ ਟੁੱਟ ਗਿਆ ਵਾ ਤੇ ਹੁਣ ਤੇ ਸਾਰੇ ਪਹੁੰਚਣਗੇ।
ਨਹੀਂ, ਜਦੋਂ ਸਰਕਾਰ ਕਹਿੰਦੀ ਅਸੀਂ ਬੰਨ੍ਹ ਲਾਇਆ ਹੀ ਨਹੀਂਗਾ ਇਹ, ਤੇ ਫਿਰ ਅਸੀਂ ਬੰਨੀਏ ਵੀ ਕਿਉਂ? ਜਾਂ ਅਸੀਂ ਮਤਲਬ ਕਿ ਅਸੀਂ ਇਹਨੂੰ, ਸਾਡਾ ਇਹ ਬੰਨ੍ਹ ਹੀ ਨਹੀਂਗਾ, ਸਰਕਾਰ ਇਸ ਬੰਨ੍ਹ ਨੂੰ ਆਪਦਾ ਬੰਨ੍ਹ ਹੀ ਨਹੀਂ ਮੰਨਦੀ।
ਪਤਾ ਕੀ, ਵੇਖੋ ਜੀ, ਜਿੰਨੀ ਜ਼ਮੀਨ ਵਾ ਨਾ ਸਾਰੀ ਇਸ ਬੰਨੇ, ਜੋ ਮਰਜ਼ੀ ਅੱਜ ਕਹਿਣ ਵੀ ਇਹ ਦਰਿਆ ਦਾ ਏਰੀਆ ਜਾਂ ਕਿੱਦਾਂ ਵਾ, ਇਹ ਸਭ ਜ਼ਮੀਨਾਂ ਪੱਕੀਆਂ ਵਾ।
ਪੱਕੀਆਂ ਨੇ।
ਪੱਕੀਆਂ ਜੀ।
ਮਾਲਕੀਆਂ ਪੈਲੀਆਂ ਕੀਤੀਆਂ ਪਈਆਂ, ਸਰਕਾਰ ਨੇ ਕੀਤੀਆਂ ਜੀ, ਇਹ ਉਦਾਂ ਤੇ ਕਿਸੇ ਨੇ ਕਰ ਹੀ ਨਹੀਂ
ਕਰਵਾਈਆਂ।
ਬਾਕੀ ਵੇਖੋ ਜੀ, ਜਦੋਂ ਵੋਟਾਂ ਦਾ ਸਮਾਂ ਆਉਂਦਾ ਉਦੋਂ ਸਾਰੇ ਹੀ ਮੰਤਰੀ ਪਹੁੰਚਦੇ ਇੱਥੇ। ਉਦੋਂ ਕੀ ਗੱਲ, ਉਦੋਂ ਸਾਰਿਆਂ ਨੂੰ ਆ ਕੇ ਕਹਿੰਦੇ, ਉਦੋਂ ਇਹ ਸਰਕਾਰੀ ਬੰਨ ਥੋੜਾ ਜਾਂਦੇ, ਉਦੋਂ ਵੀ ਤੇ ਆਰਜੀ ਬੰਨ ਹੀ ਹੁੰਦੇ ਆ ਨਾ ਜੀ। ਉਸ ਤੋਂ ਬਾਅਦ ਜਿਹੜਾ ਵੀ ਕੋਈ ਬਣ ਜਾਂਦਾ, ਮੁੜ ਕੇ ਕੋਈ ਸਾਡੀ ਸਾਰ ਨਹੀਂ ਲੈਂਦਾ ਇੱਥੇ। ਪੁੱਛਦੇ ਵੀ ਨਹੀਂ ਵੀ ਡੁੱਬ ਗਏ ਆ ਜਾਂ ਹੈਗੇ ਆ ਜਾਂ ਮਰ ਗਏ ਆ ਕੀ। ਨਿੱਕੇ ਨਿੱਕੇ ਬੱਚੇ ਲੋਕਾਂ ਦੇ, ਕੋਈ ਇੱਥੇ ਡਾਕਟਰਾਂ ਦੀ ਸਹੂਲਤ ਨਹੀਂ, ਕੋਈ ਪਸ਼ੂਆਂ ਦਾ ਚਾਰਾ ਨਹੀਂ ਰਿਹਾ, ਕੋਈ ਝੋਨਾ ਨਹੀਂ ਰਿਹਾ, ਕੋਈ ਲੋਕਾਂ ਦੇ ਬਾਹਰ ਅੰਦਰ ਜਾਣ ਨੂੰ ਜਗ੍ਹਾ ਨਹੀਂ ਰਹੀ। ਦੱਸੋ ਇਹ ਲੋਕ ਕਿੱਧਰ ਜਾਣਗੇ?
ਕੋਈ ਬੇੜੀ ਹੋਵੇ, ਬੇੜੀ ਤੇ ਚੜ੍ਹ ਕੇ ਜਾਈਏ।
ਠੀਕ।